ਕਰਜ਼ਾ ਚੁੱਕ ਕੇ ਦੁਕਾਨ ਅੰਦਰ ਸਰਦੀਆਂ ਦੇ ਸੀਜ਼ਨ ਵਿੱਚ ਪਾਏ ਸੀ ਰੈਡੀਮੇਡ ਕੱਪੜੇ, ਸਾਰੀ ਦੀ ਸਾਰੀ ਦੁਕਾਨ ਸੜ ਕੇ ਹੋਈ ਸੁਆਹ।
ਗਰੀਬ ਪਰਿਵਾਰ ਦੇ
ਗੁਰਦਾਸਪੁਰ ਦੇ ਪਿੰਡ ਧਰਮਕੋਟ ਰੰਧਾਵਾ ਵਿਖੇ ਬੀਤੀ ਰਾਤ ਇੱਕ ਰੈਡੀਮੇਡ ਕੱਪੜਿਆਂ ਦੀ ਦੁਕਾਨ ਨੂੰ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦੁਕਾਨਦਾਰ ਨੇ ਕਰੀਬ 4 ਮਹੀਨੇ ਪਹਿਲਾਂ ਹੀ ਦੁਕਾਨ ਖੋਲ੍ਹੀ ਸੀ ਅਤੇ ਕਰਜ਼ਾ ਚੁੱਕ ਕੇ ਦੁਕਾਨ ਅੰਦਰ ਮਾਲ ਪਾਇਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਬਲਵਿੰਦਰ ਮਸੀਹ ਪਿੰਡ ਵਾਸੀ ਮੰਗੀਆਂ ਨੇ ਦੱਸਿਆ ਕਿ ਉਹ ਅੱਡਾ ਧਰਮਕੋਟ ਰੰਧਾਵਾ ਵਿਖੇ ਅਨੰਨਿਆ ਕਲੈਕਸ਼ਨ ਦੇ ਨਾਮ ਤੇ ਰੈਡੀਮੇਡ ਕੱਪੜਿਆਂ ਦੀ ਦੁਕਾਨ ਕਰੀਬ 4 ਮਹੀਨੇ ਤੋਂ ਕਰ ਰਿਹਾ ਹੈ ਤੇ ਬੀਤੇ ਸ਼ਨੀਵਾਰ ਨੂੰ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਬੰਦ ਕਰਕੇ ਘਰ ਚਲਾ ਗਿਆ ਤੇ ਅੱਜ ਜਦ ਦੁਕਾਨ ਦਾ ਆਣ ਕੇ ਸ਼ਟਰ ਖੋਲ੍ਹਿਆ ਤਾਂ ਦੁਕਾਨ ਅੰਦਰ ਪਏ ਸਾਰੇ ਕੱਪੜੇ ਹੋ ਚੁੱਕੇ ਸਨ। ਅੱਗ ਲੱਗਣ ਦਾ ਮੁੱਖ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਅੱਗ ਲੱਗਣ ਨਾਲ ਕਰੀਬ 2 ਲੱਖ ਰੁਪਏ ਤੋਂ ਉੱਪਰ ਦਾ ਨੁਕਸਾਨ ਹੋਇਆ ਹੈ।
ਹੋਰ ਪ੍ਰੇਮ ਰਾਜ ਬਹੁਤ ਹੋ।
ਇਸ ਸੰਬੰਧੀ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਵਿਖੇ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ ਹੈ।
ਧੂੰਆਂ ਮਾੜਾ ਹੁੰਦਾ।
ਪੀੜਤ ਦੁਕਾਨਦਾਰ ਨੇ ਦੱਸਿਆ ਕਿ ਉਹਨਾਂ ਨੇ ਕਰਜ਼ਾ ਚੁੱਕ ਕੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਦੁਕਾਨ ਅੰਦਰ ਮਹਿੰਗੇ ਭਾਅ ਦੇ ਕੱਪੜੇ ਪਾਏ ਸਨ, ਪਰ ਇਸ ਅੱਗ ਨੇ ਉਹਨਾਂ ਦੇ ਅਰਮਾਨਾਂ ਤੇ ਪਾਣੀ ਫੇਰ ਦਿੱਤਾ ਹੈ।
ਇਹ ਰਾਤ ਦੀ ਗੱਲ ਹੈ। ਨਹੀਂ ਨਹੀਂ, ਉਹ ਪੱਕੇ ਕਰਮਾਂ ਦੇ ਕਿਸੇ ਦੇ ਹੱਥ ਵਾਸਤੇ ਨਹੀਂ ਹੁੰਦਾ। ਔਰ ਦੁਕਾਨਾਂ ਦਾ ਕੱਪੜਾ ਹੁੰਦਾ ਜਿਹੜਾ ਅੱਗੇ ਪਿੱਛੇ ਹੁੰਦੇ ਨੇ ਨਾ ਜਿਹੜੇ, ਉਹ ਨੁਕਸਾਨ ਖਤਮ ਹੀ ਹੋ ਗਿਆ।
ਪੀੜਤ ਦੁਕਾਨਦਾਰ ਅਤੇ ਇਲਾਕੇ ਦੇ ਮੋਹਤਬਰ ਆਗੂ ਡਾਕਟਰ ਜਸਵੰਤ ਸਿੰਘ ਮੰਗੀਆਂ, ਪ੍ਰੇਮ ਮਸੀਹ ਧਰਮਕੋਟ ਅਤੇ ਪਰਿਵਾਰ ਵੱਲੋਂ ਪੰਜਾਬ ਸਰਕਾਰ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਗਰੀਬ ਪਰਿਵਾਰ ਦੀ ਹਰ ਸੰਭਵ ਮਦਦ ਕੀਤੀ ਜਾਵੇ। ਇਸ ਸੰਬੰਧੀ ਜਦੋਂ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਇੰਚਾਰਜ ਨੰਦ ਭੱਟੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਾਡੇ ਵੱਲੋਂ ਮੌਕਾ ਦੇਖਿਆ ਗਿਆ ਹੈ ਤੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ।
ਅੰਕਲ ਤੁਹਾਡੇ ਕਾਕਾ ਲਾਉਂਦੇ ਨੇ।
ਜੋ ਵੀ ਜਾਂਚ ਵਿੱਚ ਸਾਹਮਣੇ ਆਏਗਾ, ਉਸ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਭਾਜੀ ਬਲਵਿੰਦਰ ਮਸੀਹ ਨਾਮ ਹੈ।
ਕਿਹੜਾ ਪਿੰਡ ਹੈ?
ਮੰਗੀਆਂ ਤੋਂ ਭਾਜੀ, ਮੰਗੀਆਂ ਪਿੰਡ।
ਤੇ ਇਹ ਦੁਕਾਨ ਆਪਕੀ ਹੈ?
ਹਾਂਜੀ ਹਾਂਜੀ, ਆਪਣੀ। ਕਿਰਾਏ।
ਅੱਜ ਕਿਸ ਨਾਂ ਤੋਂ ਜਿਹੜੀ ਹੈਗੀ ਹੈ ਦੁਕਾਨ?
ਇਹ ਅਨੰਨਿਆ ਕਲੈਕਸ਼ਨ ਦੇ ਨਾਂ ਤੇ ਦੁਕਾਨ।
ਤੇ ਕੀ ਆ ਅੱਗ ਲੱਗਣ ਦੀ ਘਟਨਾ ਕਿਵੇਂ ਵਾਪਰੀ?
ਅੱਗ ਲੱਗਣ ਦੀ ਘਟਨਾ ਸ਼ਾਰਟ ਸਰਕਟ ਦੀ ਲਾ। ਜਦੋਂ ਤੜਕੇ ਮੈਂ ਸੁਬਾਹ ਆਇਆ ਇੱਥੇ ਦੁਕਾਨ 'ਤੇ, ਦੁਕਾਨ ਦਾ ਸ਼ਟਰ ਚੁੱਕਿਆ ਤਾਂ ਅੰਦਰੋਂ ਧੂੰਆਂ ਨਿਕਲਿਆ ਬਾਹਰ। ਜਦੋਂ ਅੰਦਰ ਦੇਖਿਆ ਤਾਂ ਅੱਗ ਲੱਗੀ ਪਈ ਸਾਰੇ ਕੱਪੜਿਆਂ ਨੂੰ। ਤੇ ਬਾਹਰ ਮੇਰੇ ਹੈਗੇ ਸੀ ਪਹਿਚਾਣ ਵਾਲੇ ਬਾਹਰ, ਉਹਨਾਂ ਨੂੰ ਮੈਂ ਆਵਾਜ਼ ਮਾਰੀ, ਉਹਨਾਂ ਨੇ ਦੇਖਿਆ ਆਣ ਕੇ, ਫਿਰ ਸਾਰਾ ਜੋ ਵੀ ਦੁਕਾਨ ਦੇ ਵਿੱਚ ਉਹਨਾਂ ਨਾਲ ਆਣ ਕੇ ਹੈਲਪ ਕਰਾਈ ਜਿਹੜੀ ਥੋੜ੍ਹਾ ਬਹੁਤਾ ਹੈਗਾ। ਬਚੇ ਕੱਖ ਨਹੀਂ ਅੱਵਲ ਤੇ ਸਭ ਹੋ ਗਿਆ, ਕਾਲਾ ਹੋ ਗਿਆ, ਜੋ ਵੀ ਸਮਾਨ ਸਾਰਾ ਕਾਲਾ ਹੋ ਗਿਆ ਧੂੰਏਂ ਦੇ ਨਾਲ।
ਨਾ ਨਾ।
ਪਹਿਲਾਂ ਕੋ ਹੜ੍ਹਾਂ।
ਕੱਲ ਕਿੰਨੇ ਵਜੇ ਦੁਕਾਨ ਬੰਦ ਕੀਤੀ ਸੀ ਤੁਸੀਂ?
ਕੱਲ੍ਹ ਭਾਜੀ ਸੰਡੇ ਸੀ, ਕੱਲ੍ਹ ਅਸੀਂ ਚਰਚ ਦਾ ਟਾਈਮ ਸੀ, ਕੱਲ੍ਹ ਚਰਚ ਗਏ, ਕੱਲ੍ਹ ਦੁਕਾਨ ਬੰਦ ਸੀ। ਅੱਜ ਸੁਬਾਹ ਆਣ ਕੇ ਦੁਕਾਨ ਖੋਲ੍ਹੀ। ਸੁਬਾਹ ਦੁਕਾਨ
ਕਿਵੇਂ ਪਤਾ ਲੱਗਾ ਫਿਰ ਅੱਗ ਦਾ?
ਅੱਗ ਦਾ ਪਤਾ ਭਾਜੀ ਜਦੋਂ ਦੁਕਾਨ ਖੋਲ੍ਹੀ ਫਿਰ ਹੀ ਪਤਾ ਲੱਗਾ, ਪਹਿਲਾਂ ਤਾਂ ਪਤਾ ਨਹੀਂ ਸੀ। ਜਦੋਂ ਦੁਕਾਨ ਖੋਲ੍ਹੀ ਫਿਰ ਹੀ ਪਤਾ ਲੱਗਾ, ਜਦੋਂ ਸ਼ਟਰ ਖੋਲ੍ਹਿਆ ਆਣ ਕੇ ਫਿਰ ਪਤਾ ਲੱਗਾ ਵੀ ਹਾਂ ਅੰਦਰ ਅੱਗ ਲੱਗੀ।
ਅੱਗ ਬੁਝ ਨੁਕਸਾਨ ਭਾਜੀ 1.5-2 ਲੱਖ ਦਾ ਸਮਾਨ ਤੇ ਜਿਹੜਾ ਇੱਦਾਂ ਸੜ ਹੀ ਗਿਆ, ਬਾਕੀ ਜਿਹੜਾ ਬਾਕੀ 1.5 ਲੱਖ ਦਾ ਕੋਈ ਲੱਖ ਦਾ ਹੋਏਗਾ, ਉਹ ਵੀ ਇੱਦਾਂ ਖਰਾਬ ਹੋ ਗਿਆ ਸਾਰਾ ਸਮਾਨ।
ਕਿੰਨੇ ਕੁ ਦਾ ਨੁਕਸਾਨ ਮੰਨਦੇ ਆਪਾਂ? ਹਾਂਜੀ, ਇਸ ਸੰਬੰਧੀ ਤੁਸੀਂ ਆਪਨੇ ਵਿੱਚ ਕੀਤਾ ਪੁਲਿਸ ਨੂੰ ਸੂਚਿਤ?
ਹਾਂਜੀ, ਸੂਚਿਤ ਕੀਤਾ।
ਮੌਕਾ ਦੇਖਿਆ ਨਾ?
ਹਾਂਜੀ, ਵੇਖਿਆ।
ਜੇ ਤਾਂ ਕੋਈ ਸ਼ੱਕ ਸ਼ੁਕ?
ਨਹੀਂ ਭਾਜੀ, ਸ਼ੱਕ ਵਾਲੀ ਕੋਈ ਗੱਲ ਹੀ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਭਾਜੀ ਅਸੀਂ ਇਹੀ ਮੰਗ ਕਰਾਂਗੇ ਕਿ ਮਦਦ ਕੀਤੀ ਜਾਵੇ। ਬਹੁਤ ਮਤਲਬ ਗਰੀਬ ਬੰਦਾ ਮੈਂ ਵੀ, ਬਹੁਤ ਔਖਾ ਆਪਣਾ ਕੰਮ ਚਲਾਇਆ ਸੀ, ਬਹੁਤ ਚੁੱਕ ਚੁਕਾ ਕੇ ਆਪਣਾ ਕੰਮ ਚਲਾਇਆ ਸੀ ਦੁਕਾਨ। ਪਹਿਲਾਂ ਪਾਣੀ ਨੇ ਬਹੁਤ ਮਾਰਿਆ, ਉਹ ਨਹੀਂ ਅਜੇ ਉੱਠੇ ਤੇ ਹੁਣ ਬਾਕੀ ਭਾਜੀ ਆ ਵੇਖ ਲਓ ਤੁਹਾਡੇ ਸਾਹਮਣੇ ਹੀ ਜੇ।
ਮੈਂ ਡਾਕਟਰ ਜਸਵੰਤ ਸਿੰਘ ਮੰਗੀਆਂ ਕਿ ਬਲਵਿੰਦਰ ਮਸੀਹ ਪੁੱਤਰ ਖਜ਼ਾਨ ਮਸੀਹ ਮੇਰੇ ਪਿੰਡ ਦਾ ਗਰੀਬ ਪਰਿਵਾਰ ਨਾਲ ਬਿਲੋਂਗ ਕਰਦਾ। ਕੁਝ ਸਮੇਂ ਤੋਂ ਪਹਿਲਾਂ ਇਹ ਇੱਥੇ ਦੁਕਾਨ ਕਰ ਰਿਹਾ ਸੀ। ਚੁੱਕ ਚੁਕਾ ਕੇ ਕਰਜ਼ੇ ਤੇ ਇਹਨਾਂ ਦੁਕਾਨ ਪਾਈ। ਰਾਤ ਕਿਤੇ ਸੰਕਟ ਸਮੇਂ ਨਾਲ ਇਹਦਾ ਨੁਕਸਾਨ ਹੋ ਗਿਆ। ਸਮਾਜ ਸੇਵੀ ਸੰਸਥਾ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ, ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਆਪਣੇ ਪੈਰਾਂ ਤੇ। ਅੱਜ ਤੋਂ ਪਹਿਲਾਂ ਤਾਂ ਸਭ ਨੂੰ ਜਾਣਦੇ ਹਾਂ ਕਿ ਸਾਡੀ ਹੜ੍ਹ ਪੀੜਤ ਹੜ੍ਹਾਂ ਨਾਲ ਲੋਕਾਂ ਦੀ ਮਰੇ, ਉਹਦੀ ਮਾਰ ਤੋਂ ਬਗੈਰ ਗਰੀਬ ਨੇ ਚੁੱਕ ਚੁਕਾ ਕੇ ਕੰਮ ਕਰਨਾ ਸਟੈਂਡ ਕੀਤਾ, ਉਹ ਸਾਰਾ ਨੁਕਸਾਨ ਹੋ ਗਿਆ। ਸਾਰੇ ਪਰਿਵਾਰ ਹੱਥ ਜੋੜ ਕੇ ਸਮਾਜ ਸੇਵੀ ਨੂੰ ਇਹ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ।
ਜੀ ਸਰ।
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਕਿਉਂਕਿ ਸਮਾਂ ਸਭ ਦੱਸਦਾ ਹੀ ਹੈ ਸਾਰਿਆਂ ਦੇ ਸਾਹਮਣੇ ਵੀ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉਹਨੇ ਕਰਜ਼ਾ ਲੈ ਕੇ, ਸਮਝੋ ਭਾਵੇਂ ਜਿਸ ਤਰ੍ਹਾਂ ਮਰਜ਼ੀ ਲੈ ਕੇ ਆਪਣੀ ਰੋਟੀ ਦਾ ਗੁਜ਼ਾਰ ਕੀਤਾ। ਪਹਿਲਾਂ ਤੇ ਹੜ੍ਹ ਪੀੜਤ ਨੇ ਮਾਰਿਆ ਲੋਕਾਂ ਨੂੰ, ਇਸ ਗਰੀਬ ਦੀ ਹੁਣ ਸਾਰਾ ਕੱਪੜਾ ਜਿਹੜਾ ਨਾਸ ਹੋ ਗਿਆ। ਇਹਦੀ ਸਾਰੇ ਅਸੀਂ ਹੱਥ ਜੋੜ ਕੇ ਅੱਗੇ ਸਰਕਾਰਾਂ ਦੇ, ਸੇਵਕਾਂ ਦੇ ਵੀ ਮੰਗਦੇ ਆ ਵੀ ਇਹਦੀ ਮਦਦ ਕੀਤੀ ਜਾਏ।